ਅਸੀਂ ਅੱਜ ਪਹੁੰਚੇ ਹਾਂ ਜੀ ਮੁੱਲਾਪੁਰ ਦੇ ਵਿੱਚ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਬਾਲ ਘਰ। ਸਾਡੇ ਨਾਲ ਭੈਣ ਸਾਡੀ ਜੀ ਵੱਡੀ ਜਸਵੀਰ ਕੌਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਜਿੰਨਾ ਧੰਨਵਾਦ ਕਰੀਏ ਭੈਣਾਂ ਦਾ ਉਨਾ ਥੋੜਾ ਆ। ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਲੋਕੀ ਕਦੀ railway track ਤੋਂ ਸੁੱਟ ਜਾਂਦੇ ਆ, ਕਦੀ ਕੂੜੇ 'ਚ ਸੁੱਟ ਜਾਂਦੇ ਆ। ਅੱਛਾ, ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਪਹਿਲੇ ਦੇ ਜ਼ਮਾਨੇ ਕਹਿੰਦੇ ਵੀ ਲੋਕੀ ਕੁੜੀਆਂ ਨੂੰ ਜੰਮ ਕੇ ਸੁੱਟ ਦਿੰਦੇ ਆ, ਪਰ ਭੈਣ ਹੁਣਾਂ ਨੂੰ ਸੁਣਿਆ ਕਿ ਮੁੰਡੇ ਵੀ ਜੰਮ ਜੰਮ ਕੇ ਸੁੱਟੀ ਜਾਂਦੇ ਆ ਨਾ,
ਹਾਂ, ਇਹ ਧਾਰਨਾ ਬਿਲਕੁਲ ਗਲਤ ਹੋ ਗਈ ਹੈ ਜੀ। ਬੇਟੇ ਬੇਟੀਆਂ ਬਰਾਬਰ ਆ ਰਹੇ ਨੇ।
ਬਰਾਬਰ ਆ ਗਏ ਨਾ।
ਹੁਣ ਵੀ ਪਰਸੋਂ ਚੌਥੇ ਦੀ ਜਿਹੜੀ ਸਟੋਰੀ ਆ ਕਿ ਕਲੀਓ ਦੇ ਵਿੱਚ ਬੱਚਾ ਐਡਮਿਟ ਆ, ਮੇਲ ਬੇਬੀ ਆ, railway track ਤੇ ਸੁੱਟਤਾ ਕਿਸੇ ਨੇ।
ਅੱਛਾ ਜੀ,
ਮੈਂ ਬਿਲਕੁਲ ਨੰਗਾ, ਜਿਹੜੀ ਪਹਿਲੀ ਉਹਦੀ ਮੇਰੇ ਕੋਲ ਹਾਂ, ਕਿਸੇ ਜਿਹਨੇ ਵੀ ਪਹਿਲੀ ਵੀਡੀਓ ਬਣਾਈ ਉਹਦੇ ਵਿੱਚ ਦਿਖਾਉਂਦੇ ਬਸ ਇੱਕ ਕੱਪੜੇ 'ਚ ਲਪੇਟਿਆ ਹੋਇਆ।
ਠੰਡ ਦੇਖੋ ਕਿੰਨੀ ਪੈਂਦੀ ਪਈ ਆ।
ਮਤਲਬ ਦੇਖ ਕੇ ਤਾਂ ਉਹਨੂੰ ਪਤਾ ਨਹੀਂ ਕਿਵੇਂ ਦਿਲ ਬਲੁੰਦਰਾ ਜਾਣਾ। ਜਦੋਂ ਉਹਦੀ ਫੋਟੋ ਵੀ ਦੇਖਦੇ ਆ, ਇੱਕ ਵਾਰੀ ਧੁਰ ਅੰਦਰੋਂ ਹਿੱਲ ਜਾਈਦਾ ਕਿ ਕਿਵੇਂ ਇਹ ਹੌਸਲਾ ਪਿਆ।
ਹਾਂ, ਬੋਲੇ ਜਾਈਦਾ। ਦੇਖੋ ਜੀ,
ਪਰ ਜਦੋਂ ਵਕਤ ਆਉਂਦਾ ਮਾੜਾ, ਉਦੋਂ ਕਿਸੇ ਵੀ ਤਰ੍ਹਾਂ ਦਾ ਕੰਮ ਇਨਸਾਨ ਤੋਂ ਹੁੰਦਾ ਜੀ।
ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਕੋਈ ਵੀ ਆਪਣੇ ਦੇਖੋ ਕਿਸੇ ਤੇ ਵੀ ਕਿਸੇ ਤੇ ਵੀ ਪ੍ਰੋਬਲਮ ਪੈ ਸਕਦੀ ਆ, ਆਪਾਂ ਇਹ ਨਹੀਂ ਕਹਿ ਸਕਦੇ ਸਾਡੇ ਤੇ ਵੀ ਕੱਲ੍ਹ ਨੂੰ ਪੈ ਸਕਦੀ ਹੈ, ਪਰ ਨਵੇਂ ਜੰਮੇ ਬੱਚੇ ਨੂੰ ਇਦਾਂ ਸੁੱਟੋ ਨਾ, ਉਹਦੀ ਬਜਾਏ ਤੁਸੀਂ ਇੱਥੇ ਲੈ ਕੇ ਆਓ ਜੀ ਸਵਾਮੀ ਗੰਗਾਨੰਦ ਭੂਰੀ ਵਾਲੇ ਬਾਲ ਘਰ ਦੇ ਵਿੱਚ।
ਜੀ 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 ਪੈ ਸਕਦੀ ਆ, ਹਾਂ ਹਾਂ। ਹਰ ਹਰ ਇੱਕ ਜ਼ਿਲ੍ਹੇ ਦੇ ਵਿੱਚ ਚਾਈਲਡ ਵੈਲਫੇਅਰ ਕਮੇਟੀ ਬਣੀ ਹੋਈ ਆ। ਜੇ ਆਪਾਂ ਉਹਦੇ ਕੋਲ ਜਾ ਕੇ ਆਪਣੀ ਦੱਸਦੇ ਆ ਨਾ ਪ੍ਰੋਬਲਮ ਕਿ ਮੈਂ ਇਹ ਬੱਚੇ ਨੂੰ ਰੱਖ ਨਹੀਂ ਸਕਦਾ, ਸਾਡੀ ਆਹ ਪ੍ਰੋਬਲਮ ਆ, ਤਾਂ ਉਹ ਸਰੈਂਡਰ ਡੀਡ ਇੱਕ ਬਣਦੀ ਆ।
ਦੱਸ। ਹਾਂਜੀ ਹਾਂਜੀ,
ਤਾਂ ਬੱਚਾ ਪ੍ਰੋਪਰ ਸਰੈਂਡਰ ਡੀਡ ਬਣ ਕੇ ਲੀਗਲੀ ਕਿਸੇ ਸੰਸਥਾ ਤੱਕ ਪਹੁੰਚਦਾ ਵਾ, ਉਹ ਚਾਹੇ ਆਪਣੇ ਤੱਕ ਪਹੁੰਚੇ ਚਾਹੇ ਕਿਸੇ ਹੋਰ ਤੱਕ, ਜਿਹੜੀ ਵੀ ਉਸ ਏਰੀਏ ਨੂੰ ਪੈਂਦੀ ਹੋਊਗੀ।
ਪਹੁੰਚ ਜਾਂਦਾ ਪਹੁੰਚ ਜਾਂਦਾ,
ਸਿਵਾਏ ਸੁੱਟਣ ਦੇ, ਛੱਡਣ ਦੇ, ਜਦੋਂ ਇੱਦਾਂ ਬੱਚੇ ਮਿਲਦੇ ਆ ਤਾਂ ਬੱਚਿਆਂ ਦਾ ਨੁਕਸਾਨ ਹੁੰਦਾ।
ਨੁਕਸਾਨ ਹੁੰਦਾ। ਦੇਖੋ ਜਿੱਦਾਂ ਠੰਡ ਪੈਂਦੀ ਪਈ ਆ railway track ਤੇ ਸੁੱਟ ਕੇ ਕੱਲ੍ਹ ਨੂੰ ਕੁਝ ਹੋ ਜਾਂਦਾ ਬੱਚੇ ਨੂੰ।
ਜੀ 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 ਹਾਂ, ਇੰਨੀ ਠੰਡ 'ਚੋਂ ਬਿਲਕੁਲ। ਮੇਰੀ ਡਾਕਟਰ ਸਾਹਿਬ ਨਾਲ ਰੈਗੂਲਰ ਗੱਲ ਹੋ ਰਹੀ ਆ, ਉਹ ਦੱਸਦੇ ਆ ਕਿ ਅਜੇ ਤੱਕ ਉਹਦਾ, ਕਿਉਂਕਿ ਚੈਸਟ ਕੰਜੈਸ਼ਨ ਹੋ ਗਈ, ਬੀਪੀ ਨਹੀਂ ਕੰਟਰੋਲ ਆ ਰਿਹਾ, ਕਿਉਂਕਿ ਠੰਡ ਤਾਂ ਠੰਡ ਹੀ ਆ।
ਅੱਛਾ ਜੀ,
ਜੀ ਜੀ ਜੀ
ਠੰਡ ਪੈਂਦੀ ਹੈ ਜੀ ਬਹੁਤ ਜ਼ਿਆਦਾ, ਨਾਲੇ ਇੱਧਰ ਤਾਂ ਏਰੀਆ ਵੀ ਖੁੱਲ੍ਹਾ ਆ railway track ਦੇ ਨਾਲੇ ਨਾਲੇ।
ਜੀ ਹੁਣ ਆਪਣੇ ਡੀਸੀਸੀ ਕਾਹਨ ਸਿੰਘ ਪੰਨੂ, ਉਹਨਾਂ ਨੇ ਕਿਸੇ ਵੇਲੇ ਦੇਖਿਆ ਕਿ ਲੋਕ ਇਦਾਂ ਬੱਚਿਆਂ ਨੂੰ ਸੁੱਟ ਰਹੇ, ਉਹਨਾਂ ਨੇ ਬੜੀ ਵਧੀਆ ਇੱਕ ਸਕੀਮ ਦਿੱਤੀ ਜੀ, ਜਿਹੜੀ ਆਪਾਂ ਇੱਥੇ ਵੀ ਅਪਲਾਈ ਕੀਤੀ ਹੋਈ ਆ।
ਅੱਛਾ ਜੀ,
ਉਹਨਾਂ ਨੇ ਪੰਘੂੜਾ ਸਕੀਮ ਦਿੱਤੀ ਸੀ, ਸ਼ਾਇਦ ਤੁਸੀਂ ਸੁਣੀ ਹੋਵੇ।
ਪੰਗੂੜਾ।
ਕ੍ਰੈਡਲ ਬਣਾਏ ਅਲੱਗ-ਅਲੱਗ ਸੰਸਥਾਵਾਂ ਅਲੱਗ-ਅਲੱਗ ਥਾਵਾਂ ਤੇ। ਇਸ ਕ੍ਰੈਡਲ ਦੇ ਵਿੱਚ ਜੇ ਕੋਈ ਬੱਚੇ ਨੂੰ ਨਹੀਂ ਰੱਖਣਾ ਚਾਹੁੰਦਾ ਤਾਂ ਉਹ ਇੱਥੇ ਰੱਖਦੇ ਆ।
ਅੱਛਾ ਜੀ,
ਜਦੋਂ ਹੀ ਇਹਨੂੰ ਆਪਾਂ ਕੀਤਾ, ਅੰਦਰ ਬੈਲ ਵੱਜਣੀ ਹੈ ਜਦੋਂ ਬੱਚਾ ਇੱਥੇ ਆ ਗਿਆ ਤਾਂ ਵਿਦਇਨ ਪੰਜ ਸੈਕਿੰਡਸ ਅੰਦਰ ਪਤਾ ਲੱਗ ਜਾਣਾ ਕਿ ਬੱਚਾ ਆ ਗਿਆ।
ਉਹ ਵਾਹ ਜੀ ਵਾਹ। ਅੱਛਾ ਜੀ, ਯਾਨੀ ਕਿ ਜਦੋਂ ਆਪਾਂ ਬੱਚੇ ਨੂੰ ਰੱਖਦੇ ਹਾਂ ਤਾਂ ਬੈਲ।
ਉਹਦਾ ਉਹਦੀ ਖਰਾਬੀ ਨਹੀਂ ਹੁੰਦੀ, ਕਮ ਸੇ ਕਮ ਉਹ ਸਹੀ ਹੱਥਾਂ 'ਚ ਲੈ ਕੇ ਜੇ ਉਹਦੇ ਕੋਈ।
ਅੱਛਾ ਜੀ, ਪਾਲਣ ਪੋਸ਼ਣ ਵਧੀਆ ਹੋ ਜਾਂਦਾ।
ਹਾਂ ਜੀ ਜੀ ਜੀ
ਦੇਖ ਸਕਦੇ ਹੋ ਵੀਰੋ, ਅੰਦਰ ਪ੍ਰੋਪਰ ਕੰਬਲ ਆ, ਗਰਮ ਪੂਰਾ ਪ੍ਰੋਪਰ, ਯਾਨੀ ਕਿ ਜੇ ਬੱਚੇ ਨੂੰ ਰੱਖਣਾ ਤੇ ਬੱਚੇ ਨੂੰ ਕੋਈ ਪ੍ਰੋਬਲਮ ਨਾ ਪਵੇ, ਹਨਾ।
ਜੀ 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 ਬਿਲਕੁਲ, ਕਿਉਂਕਿ
ਅੰਦਰ ਸੈਂਸਰ ਲੱਗਿਆ ਹੋਇਆ, ਜਦੋਂ ਤੁਸੀਂ ਬੱਚੇ ਨੂੰ ਰੱਖੋਗੇ ਤਾਂ ਅੰਦਰ ਬੈਲ ਵੱਜ ਜਾਣੀ ਹੈ, ਹਨਾ।
ਹਾਂ ਬੈਲ ਵੱਜ।
ਇਹ ਸਿੱਧੀ ਬੈਲ ਤੁਹਾਡੇ ਆਫਿਸ ਜਾਊ।
ਹਾਂ, ਇਹਦਾ ਕਾਰਨ ਇੱਕੋ ਹੀ ਆ ਕਿ ਜੇ ਕਿਸੇ ਨੇ ਮਿੱਥ ਲਿਆ ਕਿ ਆਪਾਂ ਕਹਿਣਾ ਕਿ ਇਹ ਚੀਜ਼ਾਂ ਸਮਾਜ ਨੂੰ ਬੜਾਵਾ ਨਹੀਂ ਦਿੰਦੀਆਂ ਕਿ ਇਦਾਂ ਦੇ ਕੰਮ ਕਰੋ, ਪਰ ਜੇ ਕਿਸੇ ਨੇ ਮਿੱਥ ਹੀ ਲਿਆ ਕਿ ਮੈਂ ਬੱਚਾ ਰੱਖਣਾ ਨਹੀਂ, ਸਿਵਾਏ ਕਿ ਉਹ ਅੱਗੇ ਜਾ ਕੇ ਸੇਮ ਤੇ ਸੁੱਟਣ, ਝਾੜੀਆਂ 'ਚ ਸੁੱਟਣ, ਕੁੱਤੇ ਬਿੱਲੇ ਖਾਣ, ਉਹਦੇ ਨਾਲੋਂ ਇਹ ਥਾਵਾਂ ਇੱਕ ਇਹ ਨਹੀਂ, ਬਹੁਤ ਸਾਰੀਆਂ ਸੰਸਥਾਵਾਂ ਦੇ ਅੱਗੇ ਇਹ ਉਹਨਾਂ ਦੀ ਦੇਣ ਆ ਮਿਸਟਰ ਕਾਹਨ ਸਿੰਘ ਪੰਨੂ ਜੀ ਦੀ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ ਜਦੋਂ ਉਹਨਾਂ ਦੀ ਪੋਸਟਿੰਗ ਸੀ, ਉਹਨਾਂ ਨੇ ਦੇਖਿਆ ਕਿ ਲੋਕ ਥਾਂ ਥਾਂ ਤੇ ਬੱਚਿਆਂ ਨੂੰ ਸੁੱਟੀ ਜਾਂਦੇ ਆ, ਉਹਨਾਂ ਨੇ ਫਿਰ ਇਹ ਸਕੀਮ ਲਾਗੂ ਕੀਤੀ।
ਅੱਛਾ ਜੀ, ਹਾਂਜੀ ਹਾਂਜੀ, ਅਸੀਂ ਰੱਖਣਾ ਹੀ ਨਹੀਂਗਾ, ਇੱਥੇ ਲੈ ਕੇ ਆਓ। ਅੱਛਾ ਜੀ, ਸੁੱਟੀ ਜਾਂਦੇ ਆ ਜੀ। ਲਾਗੂ ਕੀਤੇ। ਇਹ ਆਪਣੇ ਇਹ ਇੱਥੇ ਹੀ ਹੈ ਜਾਂ ਹੋਰ ਵੀ ਕਿਤੇ ਹੈਗੇ ਆਪਣੇ?
ਜੀ ਜੀ ਆਪਣੇ ਇੱਥੇ ਆ ਲੁਧਿਆਣਾ ਰੈੱਡ ਕਰਾਸ ਆ ਜਿਹੜਾ ਬਾਲ ਭਵਨ ਆ, ਉਹਦੇ ਅੱਗੇ ਲੱਗਿਆ ਹੋਇਆ, ਤੇ ਇੱਦਾਂ ਹੀ ਸਿਵਲ ਹਸਪੀਟਲ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਵੀ ਮਤਲਬ ਮੇਨ ਥਾਵਾਂ ਨੇ ਉਹਨਾਂ ਤੇ ਪੰਘੂੜੇ ਲਾ ਦਿੱਤੇ ਜਾਣ।
ਹਾਂਜੀ। ਅੱਛਾ ਜੀ, ਉੱਥੇ ਹੋਣੇ ਚਾਹੀਦੇ। ਮੁੱਲਾਪੁਰ ਦੇ ਵਿੱਚ ਖੜੇ ਆ ਜੀ ਆਪਾਂ ਪ੍ਰੋਪਰ। ਫੇਰ ਇੱਕ ਵਾਰੀ ਵੀਰਾਂ ਨੂੰ ਲੋਕੇਸ਼ਨ ਦੱਸ ਦਈਏ,
ਜੀ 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 S G B children's home, ਧਾਮ ਤਲਵੰਡੀ ਖੁਰਦ, ਨੇੜੇ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ ਤੋਂ।
ਕਦੇ ਵੀ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਕੰਟੈਕਟ ਨੰਬਰ ਵੀ ਮੈਂ ਦੱਸ ਦਿੰਦੀ ਹਾਂ, ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਚੁਰਾਸੀ ਅਠਾਸੀ।
ਤੋਂ ਨੀਚੇ ਨੰਬਰ ਆ ਰਿਹਾ ਜੀ ਭੈਣ ਹੋਣਾ ਦਾ, ਕੰਟੈਕਟ ਕਰ ਸਕਦੇ ਹੋ।
ਜੀ ਜੀ
ਜੇ ਤੁਹਾਨੂੰ ਵੀ ਕੋਈ ਬੱਚਾ ਰੇਲਵੇ ਟਰੈਕ ਤੇ ਜਾਂ ਕਿਸੇ ਵੀ ਕੂੜੇ ਵਿੱਚ ਜਾਂ ਕਿਸੇ ਵੀ ਥਾਂ ਤੇ ਤੁਹਾਨੂੰ ਬੱਚਾ ਮਿਲਦਾ ਤੇ ਸਾਡਾ ਨੰਬਰ ਨੀਚੇ ਆ ਰਿਹਾ ਭੈਣ ਹੋਣਾ ਦਾ, ਕੰਟੈਕਟ ਕਰ ਸਕਦੇ ਹੋ ਤੇ ਉਹ ਬੱਚੇ ਨੂੰ ਆਪਾਂ ਸਹੀ ਥਾਂ ਤੇ ਲੈ ਕੇ ਜਾਈਏ, ਕਿਉਂਕਿ ਬੱਚੇ ਸੁੱਟਣ ਵਾਲੀ ਜਗ੍ਹਾ ਜੇ ਤੁਸੀਂ ਬੱਚੇ ਨੂੰ ਇਸ ਥਾਂ ਤੇ ਲੈ ਕੇ ਆਉਂਗੇ ਤਾਂ ਤੁਸੀਂ ਵੀ ਸੁਖੀ ਰਹੋਗੇ ਤੇ ਉਹ ਆਉਣ ਜਿਹੜਾ ਬੱਚਾ ਜਿਹਨੇ ਆਉਣਾ ਉਹ ਵੀ ਆਪਣੀ ਜ਼ਿੰਦਗੀ ਨੁਕਸਾਨ ਨਹੀਂ ਹੋਊਗਾ, ਕਿਉਂਕਿ ਠੰਡ ਹੋਵੇ ਭਾਵੇਂ ਗਰਮੀ ਹੋਵੇ ਬੱਚੇ ਨੂੰ ਪ੍ਰੋਬਲਮ ਆਉਂਦੀ ਹੋਈ ਆ ਜੀ।
ਜੀ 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 ਉਹਦਾ ਨੁਕਸਾਨ ਨਹੀਂ ਹੋਏਗਾ। ਜੀ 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 ਜੀ
ਕਿਉਂ ਜੀ? ਤੋ ਫੇਰ ਤੋਂ ਦੁਬਾਰਾ ਧੰਨਵਾਦ ਕਰਦੇ ਹਾਂ ਭੈਣ ਹੋਣਾ ਦਾ, ਜਸਵੀਰ ਕੌਰ ਜੀ ਦਾ, ਤੇ ਇੱਦਾਂ ਹੀ ਜਿਹੜੀ ਸੇਵਾ ਆ।
ਜੀ ਜੀ
ਅੱਛਾ, ਕਿੰਨੀ ਦੇਰ ਹੋ ਗਈ ਆਪਣੇ ਇਸ ਆਸ਼ਰਮ ਨੂੰ?
ਦੋ ਹਜ਼ਾਰ ਤਿੰਨ ਦੇ ਵਿੱਚ ਸ਼ੁਰੂ ਕੀਤਾ ਸੀ ਜੀ ਇਹਨੂੰ, ਤੇ ਹੁਣ ਬੱਚਿਆਂ ਦੇ ਕੰਮ ਦੇ ਨਾਲ ਨਾਲ ਐਸ ਜੀ ਬੀ ਰੱਬੀ ਰੂਹਾਂ ਦਾ ਘਰ ਵੀ ਵਿਕਸਿਤ ਹੋ ਗਿਆ, ਜਿਹਦੇ ਵਿੱਚ ਅਠਾਰਾਂ ਸਾਲ ਤੋਂ ਵੱਡੀ ਉਮਰ ਦੀ ਕੋਈ ਵੀ ਭੈਣ ਲਵਾਰਸ ਹਾਲਤ ਦੇ ਵਿੱਚ ਮਿਲਦੀ ਆ ਤਾਂ ਉਹਦੇ ਲਈ ਉੱਥੇ ਥਾਂ ਹੈਗੀ ਆ, ਤੇ ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰਕੇ ਕੋਈ ਵੀ ਭੈਣ ਆਪਣੀ ਰੋਲਣ ਨਾ ਦੇਈਏ, ਸਵਾਏ ਰੋਡ ਸਾਈਡ ਤੇ ਉਹਨਾਂ ਨਾਲ ਕੁਝ ਗਲਤ ਹੋਵੇ, ਉਹ ਹੋਣ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਸ਼ੈਲਟਰ ਦੇਈਏ।
ਅੱਛਾ ਜੀ, ਦੋ ਹਜ਼ਾਰ। ਅੱਛਾ ਜੀ, ਬਿਲਕੁਲ ਸਹੀ,
ਜੇ ਬਹੁਤ ਕੁਝ ਨਹੀਂ ਕਰ ਸਕਦੇ, ਰਹਿਣ ਲਈ ਥਾਂ ਤੇ ਭੋਜਨ, ਦੋ ਚੀਜ਼ਾਂ ਤਾਂ ਕਿਤੇ ਨਹੀਂ ਗਈਆਂ ਆਪਣੇ ਪੰਜਾਬ ਦੀ ਧਰਤੀ ਤੇ, ਕਿਉਂਕਿ ਇਹ ਦੋ ਚੀਜ਼ਾਂ ਜਿਹੜੀ ਇਨੀਸ਼ੀਅਲ ਸਾਡੀਆਂ ਲੋੜਾਂ ਨੇ ਉਹ ਪੂਰੀਆਂ ਹੋਣਗੀਆਂ ਜੀ।
ਕਿਆ ਬਾਤ ਹੈ ਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ। ਇਹ ਬੱਚੇ ਸਾਰੇ ਆਪਣੇ ਹੀ ਹੈ?
ਤਕਰੀਬਨ ਆਪਣੇ ਦੋ ਚਾਰਾਂ ਨੂੰ ਛੱਡ ਕੇ ਜੀ।
ਅੱਛਾ ਜੀ,
ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ। ਲਓ ਜੀ, ਇਹ ਬਰਥਡੇ ਬੁਆਏ ਆ ਗਿਆ।
ਵਾਹ ਜੀ ਵਾਹ, ਬਰਥਡੇ ਆ ਜੀ, happy birthday, happy birthday ਜੀ।
ਸ਼ਾਬਾਸ਼, happy birthday ਅਨੰਤ ਦੇਵ। ਲਓ ਜੀ, ਗੁੱਡ, ਬਹੁਤ ਸੋਹਣਾ। ਲਓ ਜੀ, ਸਤ ਸਾਹਿਬ, ਸਤ ਸਾਹਿਬ। ਚਲੋ ਜੀ, ਸਤ ਸਾਹਿਬ।
ਤੋਂ ਪਹਿਲਾਂ ਤਾਂ ਆਹ ਬੱਚੀ ਕੋਲੋਂ ਤੇ ਆਹ ਬੱਚੇ ਕੋਲੋਂ ਆਪਾਂ ਪਾਰਟੀ ਲੈਣੀ ਆ, ਇਹਨਾਂ ਦਾ ਬਰਥਡੇ ਆ। ਹਾਂਜੀ, ਕੀ ਨਾਂ ਗੁੜੀਆ ਦਾ, ਵੱਡੀ ਗੁੜੀਆ ਦਾ ਨਾਂ ਕੀ ਨਾਂ ਜੀ?
ਸੁਗੰਧੀ।
ਸੁਗੰਧੀ, ਕੀ ਬਾਤ ਹੈ।
ਜੀ।
ਤੇ ਹੋਰ ਕਾਕੇ ਦਾ?
ਅਨੰਤ ਦੇਵ।
ਅਨੰਤ ਦੇਵ, ਆਨੰਦ ਆ ਗਿਆ ਜੀ ਪੂਰਾ।
ਅਨੰਤ ਦੇਵ ਨਿਊ ਬੋਰਨ ਬੇਬੀ ਸੀ ਜਦੋਂ ਦਾ।
ਅੱਛਾ ਜੀ,
ਇਹਦਾ ਇਹ ਘਰ ਆ ਜੀ।
ਕੀ ਬਾਤ ਹੈ, ਬਰਥਡੇ ਹੋ ਗਿਆ ਹੈ ਅੱਜ ਜੀ।
ਜੀ।
ਤੇ ਆ ਬੱਚੀ ਦਾ ਵੀ ਬਰਥਡੇ ਆ ਜੀ ਅੱਜ, ਨਾਲ ਬੱਚੇ ਆ ਸਕੂਲੋਂ ਪੜ੍ਹ ਕੇ ਆ ਗਏ ਆ ਜੀ। ਇਹ ਦੋ ਭੈਣਾਂ ਫੇਰ ਆਪਣੀਆਂ ਜਿਹੜੇ ਸਕੂਲੋਂ ਆਉਂਦੀਆਂ, ਬੱਚੇ ਕਿੰਨੇ ਆ ਜਿਹੜੇ ਸਕੂਲ ਜਾਂਦੇ ਆਪਣੇ?
ਆਪਣੇ ਬੱਚੇ ਤੇਤੀ ਚੌਂਤੀ ਨੇ ਜਿਹੜੇ ਸਕੂਲ ਜਾਂਦੇ ਨੇ, ਤੇ ਕੁਛ ਨੂੰ ਆਪਾਂ ਨੂੰ ਘਰੇ ਪ੍ਰੈਪਰੇਟਰੀ ਕਲਾਸ ਦੇਣੀ ਪੈਂਦੀ ਹੈ, ਜਿਹੜੇ ਕਿਸੇ ਵੀ ਉਮਰ ਦੇ ਵਿੱਚ ਆਪਣੇ ਕੋਲ ਆਉਂਦੇ ਆ, ਉਹਨਾਂ ਨੂੰ ਫਿਰ ਤਿਆਰ ਕਰਕੇ ਮਾਰਚ ਅਪ੍ਰੈਲ ਦੇ ਵਿੱਚ ਰੈਗੂਲਰ ਕਲਾਸਾਂ ਦੇ ਵਿੱਚ ਸਕੂਲ ਭੇਜੀਦਾ ਜੀ।
ਅੱਛਾ, ਜਿਹੜੇ ਸਕੂਲ ਜਾਂਦੇ ਆ ਨਾ। ਅੱਛਾ ਜੀ, ਕਿਆ ਬਾਤ, ਕਿਆ ਬਾਤ ਹੈ।
ਆ ਲਓ ਜੀ,
ਆ ਬਰਥਡੇ ਦਾ ਪੂਰਾ ਕੇਕ ਤਿਆਰ ਕੀਤਾ ਦੇਖੋ ਪੂਰਾ ਐਨ। ਕੀ ਲਿਖਿਆ ਕੀ ਉੱਪਰ? ਇੰਗਲਿਸ਼ ਚ ਲਿਖਿਆ ਜੀ, ਮੈਂ ਤਾਂ ਪੜ੍ਹਨਾ ਨਹੀਂ ਆਉਣਾ। ਤੋ ਫੇਰ ਤੋਂ ਦੁਬਾਰਾ ਜਿੰਨੇ ਵੀ ਵੀਰ ਸਾਡੇ ਭੈਣਾਂ ਸਾਡੀ ਵੀਡੀਓ ਦੇਖਦੀਆਂ ਪਈਆਂ ਜੀ, ਆ ਸਾਰਿਆਂ ਬੱਚਿਆਂ ਵਾਸਤੇ ਇੱਕ ਅਰਦਾਸ ਕਰਨੀ ਹੈ ਕਿ ਇਹ ਜਿਹੜੇ ਮੇਨ ਸਾਡੇ ਮੈਡਮ ਨੇ ਨਾਲ ਭੈਣ ਆ ਸਾਡੀ ਜਸਵੀਰ ਕੌਰ ਜੀ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਆ ਜਿਹੜੇ ਬੱਚੇ ਦੇਖੋ, ਕਿਸੇ ਵੀ ਬੱਚੇ ਦੇ ਸਾਰੇ ਸਮਾਈਲ ਨੇ।
ਆ ਲਓ ਜੀ।
ਅੱਛਾ, ਇਹਨਾਂ ਦਾ ਪਤਾ ਲੱਗਦਾ ਵੀ ਬੱਚਿਆਂ ਨੂੰ ਪੂਰਾ ਖਾਣ ਪੀਣ ਨੂੰ ਖੁੱਲਾ ਮਿਲਦਾ, ਸਿਹਤ ਦੇਖ ਲਓ ਪਹਿਲਾਂ ਜੀ, ਖਾਣ ਪੀਣ ਨੂੰ ਖੁੱਲਾ ਮਿਲਦਾ ਆ। ਔਰ ਬੱਚਿਆਂ ਦੇ ਪੂਰੇ ਜਿੱਦਾਂ ਪੂਰਾ ਜਿੱਦਾਂ ਵਿੰਟਰ ਆ ਗਿਆ ਨਾ, ਜਿੱਦਾਂ ਸਾਰੇ ਬੱਚਿਆਂ ਨੇ ਜੈਕਟਾਂ ਜੁਕਟਾਂ ਐਨ ਪੂਰਾ ਟਿੱਚ ਕੀਤੀਆਂ ਵੀ ਕਿਸੇ ਪਾਸੇ ਕੋਈ ਪ੍ਰੋਬਲਮ ਨਾ ਹੋਵੇ। ਕੀ ਨਾਂ ਪੁੱਤਰ ਤੁਹਾਡਾ?
ਸੁਗੰਧੀ।
ਸੁਗੰਧੀ। ਬਰਥਡੇ ਸੀਗਾ ਜੀ ਦੋ ਬੱਚਿਆਂ ਦਾ, ਔਰ ਬਰਥਡੇ ਦਾ ਵੀ ਵਧੀਆ ਸੈਲੀਬ੍ਰੇਟ ਕੀਤਾ ਉਹਨਾਂ ਨੇ ਸਕੂਲ ਦੇ ਵਿੱਚ। ਤਾਂ ਤੁਸੀਂ ਵੀ ਆਓ, ਇਸ ਬੱਚਿਆਂ ਨੂੰ ਤੁਹਾਡੇ ਪਿਆਰ ਦੀ ਲੋੜ ਆ ਜੀ। ਮੁੱਲਾਪੁਰ ਦੇ ਵਿੱਚ ਇੱਕ ਵਾਰੀ ਫੇਰ ਆਪਾਂ ਦੱਸ ਦਈਏ ਵੀਰਾਂ ਨੂੰ ਪ੍ਰੋਪਰ ਸਾਰੀ ਲੋਕੇਸ਼ਨ ਜੀ।
ਧਾਮ ਤਲਵੰਡੀ ਖੁਰਦ, ਨੇੜੇ ਮੁੱਲਾਪੁਰ ਦਾਖਾ।
ਹੈਪੀ ਬਰਥਡੇ ਅਨੰਤ ਦੇਵ, ਅਨੰਤ ਦੇਵ ਆ ਜੀ।
ਜੀ, ਅਨੰਤ ਦੇਵ ਜੀ।
ਤੋ ਆ ਗੁੜੀਆ ਦਾ ਹੈਪੀ ਬਰਥਡੇ ਸੁਗੰਧੀ।
ਸੁਗੰਧੀ।
ਵਾਹ ਜੀ ਵਾਹ, ਇਹ ਤਾਂ ਪਰਿਵਾਰ ਆ ਜੀ ਆਪਣਾ, ਦੇਖੋ ਹਨਾ, ਪਰਿਵਾਰ ਆ ਆਪਣਾ।
ਬਿਲਕੁਲ ਪਰਿਵਾਰ ਹੈ ਜੀ ਇਹ ਤਾਂ, ਇਹਦੇ 'ਚ ਤਾਂ ਕੋਈ
ਬੜੀ ਸ਼ਾਂਤੀ ਮਿਲਦੀ ਹੈ ਜੀ ਆ ਕੇ। ਤੁਸੀਂ ਵੀ ਜ਼ਰੂਰ ਆਓ ਇੱਥੇ ਆ ਕੇ, ਤਾਂ ਕਿ ਇਹ ਬੱਚਿਆਂ ਨੂੰ ਪਤਾ ਲੱਗੇ ਵੀ ਨਹੀਂ ਕੋਈ ਸਾਡਾ ਮਾਮਾ, ਕੋਈ ਚਾਚੀ, ਕੋਈ ਤਾਈ ਦੇ ਰੂਪ ਦੇ ਵਿੱਚ ਮਿਲਣ ਆ ਗਿਆ।
ਬਿਲਕੁਲ, ਕਿਉਂਕਿ ਰਿਸ਼ਤਿਆਂ ਦੀ ਤਾਂ ਬਹੁਤ ਲੋੜ ਹੈ ਜੀ। ਜੀ ਜੀ ਜੀ, ਕਿਉਂਕਿ ਜੀ ਨਹੀਂ, ਜਦੋਂ ਹੁਣ ਵੱਡੇ ਹੋ ਕੇ ਇਹਨਾਂ ਦੇ ਬੇਟੀਆਂ ਦੇ ਵਿਆਹ ਸ਼ਾਦੀਆਂ ਕਰਦੇ ਆ ਅਸੀਂ, ਉਦੋਂ ਵੀ ਟਰਾਈ ਕਰਦੇ ਆ ਕਿ ਇਹਨਾਂ ਦੀ ਨਾਨਕ ਸ਼ੱਕ ਉਵੇਂ ਹੀ ਆਵੇ ਜਿਵੇਂ ਘਰਾਂ 'ਚ ਬੱਚਿਆਂ ਦੀ ਆਉਂਦੀ ਹੈ।
ਲੋੜ ਆ ਜੀ ਬੱਚਿਆਂ ਨੂੰ ਜੀ। ਹੁਣ ਮੈਨੂੰ ਭਾਵੇਂ ਚਾਚਾ ਕਹਿ ਲਓ, ਭਾਵੇਂ ਮਾਮਾ ਕਹਿ ਲਓ। ਅੱਛਾ ਜੀ, ਵਾਹ ਜੀ, ਅੱਛਾ ਜੀ,
ਫਿਰ ਕੋਈ ਨਾ ਕੋਈ ਪਰਿਵਾਰ ਮਿੱਥ ਲੈਂਦਾ ਕਿ ਇਹਦੀ ਨਾਨਕ ਸ਼ੱਕ ਅਸੀਂ ਲੈ ਕੇ ਆਵਾਂਗੇ, ਫਿਰ ਉਹ ਨਾਨਕਿਆਂ ਦਾ ਰੋਲ ਪਲੇ ਕਰਦੇ ਆ।
ਮਿੱਥ ਲੈਂਦਾ ਨਾ, ਵਾਹ ਜੀ, ਪੂਰਾ ਵਿਆਹ ਵਾਲਾ ਮਾਹੌਲ ਬਣ ਜਾਂਦਾ ਨਾ।
ਬਿਲਕੁਲ ਜੀ ਬਿਲਕੁਲ।
ਕੀ ਬਾਤ,
ਫਿਰ ਉਹ ਕਿਉਂਕਿ ਇਹਨਾਂ ਨੂੰ ਜਿਉਣਾ ਆਉਂਦਾ ਉਹਨਾਂ ਰਿਸ਼ਤਿਆਂ ਦੇ ਵਿੱਚ, ਫਿਰ ਜੇ ਆਪਾਂ ਐਂਡ ਤੱਕ ਦਿਖਾਵਾਂਗੇ ਹੀ ਨਹੀਂ ਤਾਂ ਪਤਾ ਹੀ ਨਹੀਂ ਲੱਗਣਾ ਕਿ ਇਹ ਕੀ ਚੀਜ਼ਾਂ ਨੇ।
ਬਿਲਕੁਲ ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ, ਬਿਲਕੁਲ।
ਹਾਂਜੀ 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 ਹਾਂਜੀ, ਇਹ ਆਏ ਹੋਏ ਆ ਬਾਏ ਬਰਥ ਹੀ ਆਪਣੇ ਕੋਲ, ਜਿਵੇਂ ਨਿਊ ਬੋਰਨ ਸੀ ਜਦੋਂ ਆਇਆ ਸੀ, ਪਰ ਇਹ ਬਲਾਈਂਡ ਹੋਣ ਕਰਕੇ ਇਹ ਇਹਦੀ ਅਡਾਪਸ਼ਨ ਨਹੀਂ ਹੋਈ, ਕਿਉਂਕਿ ਬਲਾਈਂਡ ਵੀ ਸੀ, ਉਹਦੇ ਨਾਲ ਨਾਲ ਔਟਿਸਟਿਕ ਹੋਣ ਕਰਕੇ, ਕਿਉਂਕਿ ਜੇ ਇੱਕ ਚੀਜ਼ ਹੁੰਦੀ ਫੇਰ ਵੀ ਸ਼ਾਇਦ ਇਹ ਵੀ ਇਹ ਵੀ ਇਹ ਵੀ ਮੈਂਟਲੀ ਚੈਲੰਜਡ ਆ ਥੋੜੀ ਜਿਹੀ, ਉਹਦੇ ਕਰਕੇ।
ਇਹ ਥੋੜੇ ਵੱਡੇ ਬੱਚੇ ਆ ਗਏ ਨਾ। ਅੱਛਾ ਜੀ, ਅੱਛਾ ਜੀ, ਨਹੀਂ ਨਹੀਂ ਸਹੀ ਹੈ ਜੀ।
ਓਏ ਬੱਬੂ ਪ੍ਰਿੰਸ, ਹੂੰ ਇਹ ਵੀ ਬੱਚਾ ਆਪਾਂ ਨੂੰ ਰੇਤੇ ਚੋਂ ਮਿਲਿਆ ਸੀ ਕਿਸੇ ਵੇਲੇ, ਸਤਲੁਜ ਕੰਢੇ ਦੱਬਿਆ ਹੋਇਆ।
ਵਾਹ ਜੀ ਵਾਹ, ਦੇਖ ਲਓ ਰੇਤੇ ਚੋਂ ਹੈ।
ਹਾਂ, ਵਾਹਿਗੁਰੂ। ਹਾਂਜੀ ਮੀਤੋ ਨੂੰ ਕੀ ਖੇਡਾਂ ਖੇਡਦੀ ਆ, ਨੂੰ ਕੀ ਖੇਡਦੀ। ਇਹ ਜਦੋਂ ਆਈ ਸੀ ਇਹਦੇ ਕੋਲੇ ਬ੍ਰੇਨ ਟਿਊਮਰ ਸੀ, ਉਹਦੀ ਸਰਜਰੀ ਕਰਾਤੀ, ਉਹਦੇ ਵਿੱਚ ਫਿਰ ਜਿਹੜਾ ਛੋਟਾ ਬ੍ਰੇਨ ਹੁੰਦਾ ਉਹ ਰਿਮੂਵ ਕਰਤਾ, ਉਹਦੇ ਕਰਕੇ ਰਹੂਗੀ ਸਲੋ, ਨਹੀਂ ਸਲੋ ਰਹੂਗੀ ਪਰ ਫਿਰ ਵੀ ਉੱਠਣ ਬੈਠਣ ਲੱਗ ਗਈ।
ਅੱਛਾ ਜੀ, ਉਹ ਰਹਿ ਗਿਆ ਥੋੜਾ ਜਿਹਾ ਹਨਾ। ਅੱਛਾ, ਹੁਣ ਫਿਟ? ਠੀਕ ਆ, ਠੀਕ ਆ, ਠੀਕ ਆ ਫਿਰ ਵੀ ਹਨਾ।
ਹਾਂ, ਉਦੋਂ ਵੱਧ ਤਕਲੀਫ ਚ ਹੁੰਦੀ ਸੀ। ਕੌਣ ਸੀਗਾ ਬਈ ਅੰਦਰ? ਹੋਏ ਬੱਬਾ ਨੂਰ, ਤੁਸੀਂ ਤੁਸੀਂ ਕੀ ਕਰਦੇ ਹੋ?
ਓ ਵਾਹ।
ਖੇਡਦੇ ਹੋ ਕਿ ਸੁੱਤੇ ਪਏ ਸੀ? ਕੀ ਕਰਦੇ ਸੀਗੇ? ਹੂੰ, ਤੇਰੇ ਕੰਨ ਕਿਵੇਂ ਆ ਬਈ? ਹੂੰ, ਆ ਠੀਕ ਨੇ? ਹੂੰ, ਠੀਕ ਆ ਅਮਰਤ ਅੱਜ ਤਾਂ ਬਈ।
ਅੱਛਾ, ਫਿਰ ਮਾੜੀ ਮੋਟੀ ਦਾ ਪ੍ਰੋਬਲਮ ਡਾਕਟਰ ਫਿਰ ਤੁਸੀਂ ਇੱਥੇ ਹੀ ਇਲਾਜ ਕਰਦੇ ਹੋ ਜਾਂ ਕਿੱਦਾਂ, ਮਤਲਬ ਡਾਕਟਰ ਬਾਹਰੋਂ ਆਉਂਦੇ ਸਾਰੇ?
ਨਹੀਂ, ਅਸੀਂ ਸਾਡੇ ਜਿਹੜੇ ਡਾਕਟਰ ਨੇ, ਡਾਕਟਰ ਮਹਿਕ ਬਾਂਸਲ ਨੇ ਕਲੀਓ ਹਸਪੀਟਲ ਲੁਧਿਆਣਾ ਵਾਲੇ, ਤੇ ਬਾਕੀ ਜਿਵੇਂ ਕੋਈ ਅੱਖਾਂ ਦਾ, ਕੋਈ ਨੱਕ ਦਾ, ਜਿਵੇਂ ਵੀ ਬੱਚਿਆਂ ਦੀ ਪ੍ਰੋਬਲਮ ਹੁੰਦੀ ਆ ਅਲੱਗ-ਅਲੱਗ, ਹਾਂ ਬਿਲਕੁਲ ਸਾਰਿਆਂ ਦੇ ਨਾਲ ਉੱਦਾਂ ਰੱਖਿਆ ਹੋਇਆ ਆਪਣੇ ਆਪ ਨੂੰ ਅਟੈਚ।
ਅੱਛਾ ਜੀ, ਆਉਂਦੇ ਇੱਥੇ ਸਾਰਾ ਦੇਖਭਾਲ ਕਰਦੇ ਆ ਨਾ?
ਜੇ ਨਿੱਕੀ ਮੋਟੀ ਹੁੰਦੀ ਆ ਉਹ ਇੱਥੇ ਦੇਖ ਲਈਦੀ ਆ।
ਨਹੀਂ ਕਿੱਦੇ ਉਹ ਦੇਖ ਲੈਂਦੇ ਹੋ।
ਜੀ ਜੀ ਜੀ, ਇਨੀਸ਼ੀਅਲ ਉਹ ਤਾਂ ਫੋਨ ਤੇ ਗੱਲ ਕਰਕੇ ਚਲੋ ਹੈਲਪ ਮਿਲ ਜਾਂਦੀ ਹੈ ਕਿ ਕੀ ਕਰੀਏ।
ਠੀਕ ਆ, ਹਾਂਜੀ, ਫੋਨ ਤੇ ਗੱਲ ਕਰਕੇ। ਠੀਕ ਹੈ ਜੀ। ਦੇਖੋ ਆ ਪੰਗੂ ਬੈੱਡ ਵੀ ਬਿਲਕੁਲ ਬੱਚਿਆਂ ਦੇ ਸਾਈਜ਼ ਦੇ ਅਲੱਗ-ਅਲੱਗ ਰੱਖੇ ਹੋਏ ਆ ਤੁਸੀਂ ਬਣਾ ਕੇ, ਐਨ ਵਧੀਆ ਹੈ ਨਾ।
ਬਸ ਇਹ ਟਰਾਈ ਕਰਦੇ ਆ ਜੀ।
ਅੱਛਾ, ਆਪਣੀ ਜਿਹੜੀ ਇਹ ਸੰਸਥਾ ਦਾ ਨਾਮ ਪ੍ਰੋਪਰ ਦੱਸ ਦਈਏ ਆਪਾਂ ਵੀਰਾਂ ਨੂੰ ਜਿਹੜੇ ਵੀਡੀਓ ਦੇਖਦੇ ਪਏ ਆਪਣੀ।
ਹਾਂਜੀ ਹਾਂਜੀ ਜੀ, ਇਹ ਸਵਾਮੀ ਗੰਗਾਨੰਦਪੁਰੀ ਵਾਲੇ ਇੰਟਰਨੈਸ਼ਨਲ ਫਾਊਂਡੇਸ਼ਨ, ਧਾਮ ਤਲਵੰਡੀ ਖੁਰਦ, ਜ਼ਿਲ੍ਹਾ ਲੁਧਿਆਣਾ, ਉਹਦਾ ਉਸ ਫਾਊਂਡੇਸ਼ਨ ਦਾ ਇਹ ਐਸ ਜੀ ਬੀ ਬਾਲ ਘਰ ਇੱਕ ਅਦਾਰਾ ਜਿਹਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਛੋਟੇ ਬੱਚੇ ਜਿਹੜੇ ਲਵਾਰਸ ਮਿਲਦੇ ਆ ਜਾਂ ਕਿਸੇ ਕਾਰਨਾਂ ਕਰਕੇ ਬੇਸਹਾਰਾ ਹੋ ਜਾਂਦੇ ਆ, ਇੱਥੇ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਆ।
ਅੱਛਾ ਜੀ,
ਤੇ ਇਹਦੇ ਨਾਲ ਹੀ ਦੂਜਾ ਅਦਾਰਾ ਐਸ ਜੀ ਬੀ ਰੱਬੀ ਰੂਹਾਂ ਦਾ ਘਰ, ਉਹ ਵੀ S G B international foundation ਦਾ ਇੱਕ ਪ੍ਰੋਜੈਕਟ ਆ ਜਿਹਦੇ ਵਿੱਚ ਅਠਾਰਾਂ ਸਾਲ ਤੋਂ ਵੱਡੀ ਉਮਰ ਦੀ ਕੋਈ ਵੀ ਭੈਣ ਲਵਾਰਸ ਹਾਲਤ 'ਚ ਮਿਲਦੀ ਆ, ਉੱਥੇ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਆ।
ਦੇਖਭਾਲ ਦੇਖਭਾਲ ਕਰਦੇ ਆ ਤੋਂ ਨਾਲ ਭੈਣ ਹੁਣੇ ਬਹੁਤ ਵੱਡੀ ਸੇਵਾ ਕਰਦੇ ਆ ਜੀ।
ਜੀ
ਇੱਕ ਵਾਰੀ ਵੀਰਾਂ ਨੂੰ ਆਪਾਂ ਨਾਂ ਦੱਸ ਦਿਓ ਤੁਹਾਡਾ ਕੀ, ਜਿਹੜੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਤੁਸੀਂ ਕਰਦੇ ਪਏ ਇਸ ਟਾਈਮ ਨਾ। ਨਹੀਂ ਤਾਂ ਕਈ ਵੇਲੇ ਇਦਾਂ ਦਾ ਟਾਈਮ ਆ ਜਾਂਦਾ ਘਰੇ ਬਜ਼ੁਰਗ ਤੰਗ ਕਰਦੇ ਉਹਨਾਂ ਤਾਂ ਬਜ਼ੁਰਗਾਂ ਨੂੰ ਕਈ ਦੇਖੇ ਆ ਮਾਂ-ਬਾਪ ਨੂੰ ਬਾਹਰ ਘਰੋਂ ਬਾਹਰ ਕੱਢ ਦਿੰਦੇ ਆ ਹਨਾ, ਕਿ ਉਹ ਪਰੇਸ਼ਾਨ ਕਰਦੇ।
ਜੀ,
ਤੁਸੀਂ ਫੇਰ ਵੀ ਇੰਨੇ ਬੱਚਿਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸਾਡੀ ਅੱਖਾਂ 'ਚ ਪਾਣੀ ਨਿਕਲ ਜਾਂਦਾ ਵੀ ਤੁਸੀਂ ਐਡੀ ਵੱਡੀ ਸੇਵਾ ਕਰਦੇ ਹੋ ਹਨਾ।
ਇਹਦੇ ਵਿੱਚ ਵੀਰ ਜੀ ਇੱਕ ਹੀ ਆ ਕਿ ਉਸ ਵਾਹਿਗੁਰੂ, ਉਸ ਪਰਮ ਪਿਤਾ ਪਰਮਾਤਮਾ ਨੂੰ ਸ਼ਾਇਦ ਆਪਾਂ ਜਿਹਨੂੰ ਕਹਿੰਦੇ ਕਿ ਆਮ ਚ ਕਹਿੰਦਾ ਤਾਂ ਹਰ ਇੱਕ ਹੀ ਆ ਕਿ ਕਣ ਕਣ ਦੇ ਵਿੱਚ ਵਿਆਪਕ ਆ ਉਹ, ਪਰ ਜਦੋਂ ਉਹ ਕਣ ਕਣ ਦੇ ਵਿੱਚ ਵਿਆਪਕ ਆ ਤਾਂ ਜਿਹੜੀਆਂ ਇਹ ਤਰਾਸਦੀਆਂ ਵਰਤਦੀਆਂ ਨੇ, ਇੱਕ ਬੱਚੇ ਨੂੰ ਮਾਂ ਤੋਂ ਅਲੱਗ ਹੋਣਾ ਪੈਂਦਾ ਜੰਮਦੇ ਹੀ, ਕੋਈ ਸਾਡੀ ਭੈਣ ਆ ਉਹਦੇ ਮਾਨਸਿਕ ਹਾਲਤ ਠੀਕ ਨਹੀਂ ਰਹਿੰਦੀ ਜਾਂ ਕੁਝ ਹੋਰ ਹੋ ਗਿਆ, ਕਿਉਂਕਿ ਕੋਈ ਵੀ ਮਾਪਾ ਨਹੀਂ ਚਾਹੁੰਦਾ ਕਿ ਮੈਂ ਆਪਣੇ ਜੰਮਦੇ ਬੱਚੇ ਨੂੰ ਜਾਂ ਮੈਂ ਆਪਣੇ ਅਠਾਰਾਂ ਵੀਹ ਸਾਲ ਦੇ ਬੱਚੇ ਨੂੰ ਵੱਡਾ ਕਰਕੇ ਘਰ ਤੋਂ ਕੱਢ ਦਿਆਂ।
ਬਿਲਕੁਲ ਸਹੀ ਹੈ ਨਾ। ਹੂੰ ਹੂੰ
ਪਰ ਜਦੋਂ ਸਮਾਂ ਆਉਂਦਾ ਤਾਂ ਉਹ ਮਾਲਕ ਜਾਣਦਾ ਕਿ ਕਿੱਦਾਂ ਦੀ ਸਥਿਤੀ ਹੁੰਦੀ ਆ, ਉਹ ਰਿਸ਼ਤੇ ਜਿਹੜੇ ਨੇ ਤਾਰ-ਤਾਰ ਹੋ ਜਾਂਦੇ ਆ ਤੇ ਪਰ ਉੱਥੇ ਹੀ ਖਤਮ ਨਹੀਂ ਹੁੰਦੀਆਂ ਇਹ ਤਕਲੀਫਾਂ।
ਬਿਲਕੁਲ ਸਹੀ। ਤਾਰ ਤਾਰ ਹੋ ਜਾਂਦੇ ਨੇ।
ਵਾਹਿਗੁਰੂ ਨੇ ਉਹਨਾਂ ਦਾ ਤੋੜ ਮੋੜ ਕੁਛ ਨਾ ਕੁਛ ਪਹਿਲਾਂ ਹੀ ਪ੍ਰਬੰਧ ਕੀਤੇ ਹੋਏ ਨੇ।
ਹੂੰ ਹੂੰ ਸੇਵਾ, ਸਹੀ ਗੱਲ ਆ ਜੀ।
ਉਹ ਕਿਤੇ ਨਾ ਕਿਤੇ ਇਦਾਂ ਹੀ ਅਗਲੇ ਹੱਥ ਖੜੇ ਕਰ ਦਿੰਦਾ ਕਿ ਚਲੋ ਜੀ ਡਿਊਟੀ ਹੈ ਤਾਂ।
ਹੂੰ ਡਿਊਟੀ ਇਹ ਜ਼ਿਆਦਾਤਰ ਇਹ ਜ਼ਿਆਦਾਤਰ ਕੁੜੀਆਂ ਨਹੀਂ ਹੁੰਦਾ ਨਾ, ਜ਼ਿਆਦਾਤਰ ਆਪਾਂ ਨੂੰ ਧੀਆਂ ਹੀ ਮਿਲਦੀਆਂ ਜਾਂ ਅ, ਪੁੱਤ ਵੀ ਮਿਲਦੇ ਆ?
ਜੀ ਨਹੀਂ, ਬਰਾਬਰ ਹੈ। ਜਿਹੜਾ ਹੁਣੇ ਮੈਂ ਥੋੜੀ ਦੇਰ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਕਿ ਚਾਰ ਦਿਨ ਪਹਿਲਾਂ railway track ਤੋਂ ਬੱਚਾ ਮਿਲਿਆ, ਉਹ ਮੇਲ ਆ, ਬਿਲਕੁਲ ਠੀਕ ਆ, ਬਟ ਠੰਡ ਦੇ ਕਰਕੇ ਕਿਉਂਕਿ ਕੁਛ ਘੰਟੇ ਜਦੋਂ ਉੱਥੇ ਪਿਆ ਰਿਹਾ ਤਾਂ ਉਹਦੀ ਹਾਲਤ ਜਿਹੜੀ ਆ ਬਹੁਤ ਨਾਜ਼ੁਕ ਸੀ, ਉਹਦਾ ਬੀਪੀ ਸੈੱਟ ਨਹੀਂ ਸੀ ਹੋ ਰਿਹਾ ਬੱਚੇ ਦਾ।
ਹਾਂਜੀ, ਸਹੀ ਆ ਉੱਦਾਂ ਦੇਖੋ। ਅੱਛਾ ਜੀ। ਅੱਗੇ ਸੁਣਦੇ ਹੁੰਦੇ ਨੇ ਵੀ ਧੀਆਂ ਨੂੰ ਕਹਿੰਦੇ ਵੀ ਨਹੀਂ ਜੰਮ ਕੇ ਸੁੱਟ ਦਿੰਦੇ ਆ, ਪਰ ਹੁਣ ਪੁ- ਪੁੱਤਰਾਂ ਨੂੰ ਵੀ ਇਦਾਂ ਕਰਨ ਲੱਗੇ ਲੋਕੀ,
ਬਿਲ ਜਦੋਂ ਅਸਲ 'ਚ ਫਿਰ ਉੱਥੇ ਗੱਲ ਆਉਣੀ ਕਿ ਜਦੋਂ ਮਾੜਾ ਵਕਤ ਆਉਂਦਾ ਉਦੋਂ ਬੇਟਾ ਕੀ, ਬੇਟੀ ਕੀ, ਅਮੀਰ ਕੀ, ਗਰੀਬ ਕੀ, ਕੁਛ ਨਹੀਂ ਕੰਮ ਕਰਦਾ ਉੱਥੇ ਉਸ ਵੇਲੇ।
ਹਨਾ? ਦੇਖੋ ਠੰਡ ਕਿੰਨੀ ਪੈਂਦੀ ਵੀ ਆ, ਰੇਲਵੇ ਟਰੈਕ ਦੇ ਉੱਤੇ ਰੱਖ ਗਏ ਦਸ ਬੱਚੇ ਨੂੰ, ਹਨਾ, ਜੰਮ ਕੇ ਦਸ।
ਹਾਂ ਜੀ ਜੀ, ਉਹ ਇੱਕ ਸਮਾਂ ਹੀ ਇਦਾਂ ਦਾ ਬਣ ਜਾਂਦਾ ਜਿਹਦੇ ਵਿੱਚ ਮਤਲਬ ਫਿਰ ਪਰਵਾਹ ਨਹੀਂ ਰਹਿੰਦੀ ਕਿ ਇਹ ਮੇਲ ਆ ਜਾਂ ਫੀਮੇਲ ਆ।
ਹੂੰ
ਹਾਂਜੀ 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 ਹਾਂਜੀ। ਜੋਜੂਆਂ, ਇਹ ਜੋਜੂਆਂ ਜਿਹੜੀਆਂ ਆ ਜੋਜੂਆਂ ਨੇ, ਇਹਨਾਂ ਨੂੰ ਕੀ ਕਰਨਾ ਮਾਨਵੀ? ਹਾਂ, ਆ ਮੈਨੂੰ ਲੈਣਾ, ਲੈ ਲਾਂ, ਇਹ ਲਓ ਜੀ, ਠੀਕ ਆ। ਹੁਣ ਇਹ ਮੈਡੀਕਲੀ ਅਨਫਿਟ ਆ ਬੱਚਾ,
ਅੱਛਾ ਜੀ।
ਇਹ ਵੀ ਠੀਕ ਨਹੀਂ ਹੈਗੀ, ਫਿਜ਼ੀਕਲੀ ਫਿਟ ਨਹੀਂ ਹੈਗੀ ਬੱਚੀ। ਬੌਬੀ, ਉਹ ਸਮਾਇਰਾ, ਓਏ ਬੱਬਾ, ਨੋ ਨਾ ਨਹੀਂ, ਨੋ ਨਾ ਨਹੀਂ, ਨਾ ਨਹੀਂ।
ਤੇ ਇਹਨਾਂ ਦਾ ਫਿਰ ਟ੍ਰੀਟਮੈਂਟ ਨਾਲ ਨਾਲ ਚੱਲਦਾ ਜੀ?
ਇਹਨਾਂ ਦਾ ਟ੍ਰੀਟਮੈਂਟ ਨਾਲ ਨਾਲ ਚੱਲਦਾ, ਬਟ ਜਿਹੜੀਆਂ ਇਹ ਬੱਚੇ ਨੇ ਤਿੰਨ ਆਪਾਂ ਦੇਖਦੇ, ਇਹ ਲੌਂਗ ਲਾਈਫ ਹੀ ਮਤਲਬ ਕਿ ਇੰਨਾ ਇੱਦਾਂ ਹੀ ਰਹਿਣਗੇ, ਕਿਉਂਕਿ ਇਹ ਐਬਨੋਰਮੈਲਿਟੀਜ਼ ਬਾਏ ਬਰਥ ਇਹਨਾਂ ਨੂੰ ਆਈਆਂ, ਹਾਂ ਜਨਮ ਤੋਂ ਹੀ ਨੇ, ਕਿਉਰੇਬਲ ਨਹੀਂ ਹੈਗੀਆਂ ਇਹਨਾਂ ਦੀਆਂ ਬਿਮਾਰੀਆਂ।
ਅੱਛਾ ਜੀ। ਇੱਦਾਂ ਹੀ ਰਹਿਣਗੇ, ਹਨਾ? ਠੀਕ ਆ, ਸ਼ੁਰੂ ਤੋਂ ਹੀ, ਜਨਮ ਤੋਂ ਹੀ ਬੜੀ ਪ੍ਰੋਬਲਮ ਹੈ ਇਹਨਾਂ ਨੂੰ, ਹਨਾ? ਅੱਛਾ ਜੀ, ਠੀਕ ਆ ਜੀ।
ਜਿਨ੍ਹਾਂ ਦੀਆਂ ਕਿਉਰੇਬਲ ਨੇ ਉਹ ਟ੍ਰੀਟਮੈਂਟ ਨਾਲ ਦੀ ਨਾਲ ਹੋ ਜਾਂਦੇ ਆ। ਹੁਣ ਇੱਦਾਂ ਅਡਾਪਸ਼ਨ ਹੋ ਜਾਂਦੀ ਹੈ, ਇਹ ਬੱਚੀ ਆਪਣੇ ਕੋਲੋਂ ਤਿੰਨ ਚਾਰ ਮਹੀਨੇ ਨੂੰ ਚਲੀ ਜਾਊਗੀ ਆਪਣੇ ਪਰਿਵਾਰ ਦੇ ਵਿੱਚ ਜਿਨ੍ਹਾਂ ਨੇ ਇਹਨੂੰ ਗੋਦ ਲਿਆ। ਉਹ ਕਾਨੂੰਨੀ ਜਿਹੜੀ ਕਿਰਿਆ ਵਾ ਉਹ ਚੱਲ ਰਹੀ ਆ, ਉਸ ਪ੍ਰਕਿਰਿਆ ਦੇ ਕੰਪਲੀਟ ਹੋਣ ਤੋਂ ਬਾਅਦ ਇਹਨੂੰ ਉਹ ਮਾਪੇ ਲੈ ਜਾਣਗੇ ਆਪਣੇ ਕੋਲ।
ਉਹ ਵਾਹ ਜੀ ਵਾਹ। ਅੱਛਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਬਹੁਤ ਹੀ ਵੱਡੀ ਜਿਹੜੀ ਸੇਵਾ ਕਰਦੇ ਆ ਸਾਡੇ ਨਾਲ ਵੱਡੀ ਭੈਣਾਂ ਜੀ ਜਸਵੀਰ ਕੌਰ ਜੀ, ਜਿਹੜਾ ਕਿ ਇਸ ਅ, ਬੱਚਿਆਂ ਨੂੰ ਪੂਰਾ ਦੇਖਭਾਲ ਕਰਦੇ ਆ ਜੀ। ਤੋ ਦੇਖ ਲਓ। ਅੱਛਾ, ਕਿੰਨੇ ਬੱਚੇ ਹੋਣਗੇ ਆਪਣੇ ਇੱਥੇ?
ਆਪਣੇ ਕੋਲ ਨੀਅਰ ਅਬਾਊਟ ਸੱਠ ਨੇ ਜੀ ਇਸ ਵੇਲੇ। ਜਿਹੜਾ ਇਹ ਘਰ ਆ ਜਿਹਦੇ ਵਿੱਚ ਆਪਾਂ ਇਸ ਵੇਲੇ ਖੜੇ ਆ, ਇਹਦੇ ਵਿੱਚ ਦਸ ਤੋਂ ਬਾਰਾਂ ਬੱਚੇ ਰੂਟੀਨ 'ਚ ਰਹਿੰਦੇ ਆ, ਜਿਹੜੇ ਇਹ ਛੋਟੇ ਨੇ, ਬਿਲਕੁਲ ਛੋਟੇ।
ਅੱਛਾ ਜੀ। ਹਾਂਜੀ, ਰੂਟੀਨ 'ਚ ਰਹਿੰਦੇ ਆ। ਦੇਖ ਲਓ ਜੀ, ਛੋਟੇ ਛੋਟੇ ਬੱਚੇ ਆ।
ਉਹ ਸਿੱਧੇ ਹੋ ਜਾਓ, ਸਿੱਧੇ ਹੋ ਜਾਓ, ਥੋੜੇ ਜਿਹੇ ਸਿੱਧੇ ਹੋ ਜਾਓ ਬਈ।
ਕਿਆ ਬਾਤ ਹੈ ਜੀ, ਦੇਖੋ ਹੈ ਬਹੁਤ ਜਾਣੀ ਕਿ ਆਨੰਦ ਆਉਂਦਾ ਇੱਥੇ।
ਉਹ ਸ਼ਾਬਾਸ਼, ਵੈਰੀ ਗੁੱਡ, ਗੁੱਡ, ਗੁੱਡ,
ਅਸਾਂ ਭੈਣ ਹੁਣਾਂ ਨੇ ਦੱਸਿਆ ਵੀ ਨਾਲ ਵੀ ਜਾਣੀ ਕਿ ਇੱਕ railway track ਦੇ ਉੱਤੇ ਇੱਕ ਨਵਜੰਮਾ ਬੱਚਾ ਜਾਣੀ ਕਿ ਸੁੱਟ ਗਏ ਹੈ।
ਗੁੱਡ।
ਫਿਰ ਉਹਦਾ ਵੀ ਤੁਸੀਂ ਦੇਖਭਾਲ ਸਾਰਾ ਤੁਸੀਂ ਕਰਦੇ ਹੋ, ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਿੱਦਾਂ ਇਹ ਸਾਰਾ ਸਿਸਟਮ ਹੋ ਰਿਹਾ ਜੀ ਇਹ?
ਉਹ ਜਦੋਂ ਮਿਲਿਆ ਬੱਚਾ ਤਾਂ ਕਿਸੇ ਰਾਹਗੀਰ ਨੂੰ ਮਿਲਿਆ, ਉਹਦੇ ਤੋਂ ਬਾਅਦ ਪੁਲਿਸ ਦੇ ਕੋਲ ਉਹਦੀ ਕੰਪਲੇਂਟ ਗਈ ਤਾਂ ਉਹ ਜਦੇ ਚਾਈਲਡ ਵੈਲਫੇਅਰ ਕਮੇਟੀ ਹੁੰਦੀ ਹੈ ਹਰ ਇੱਕ ਜ਼ਿਲ੍ਹੇ ਦੇ ਵਿੱਚ, ਆਪਣੇ ਲੁਧਿਆਣੇ ਜਿਹੜੀ ਕਮੇਟੀ ਆ, ਉਹਨਾਂ ਨੂੰ ਜਦੋਂ ਪਤਾ ਲੱਗਿਆ ਤਾਂ ਉਹਦੀ ਐਡਮਿਸ਼ਨ ਕਲੀਓ ਹਸਪੀਟਲ ਦੇ ਵਿੱਚ ਕਰਵਾਤੀ, ਜਿੱਥੇ ਡਾਕਟਰ ਮਹਿਕ ਬਾਂਸਲ ਨੇ।
ਅੱਛਾ ਅੱਛਾ ਜੀ, ਹਾਂਜੀ, ਕਿਆ ਬਾਤ ਹੈ ਜੀ। ਇਹ ਤਾਂ ਬੱਚੇ ਬਿਲਕੁਲ ਦੇਖਣ ਨੂੰ ਬਿਲਕੁਲ ਛੋਟੇ ਛੋਟੇ ਲੱਗਦੇ ਆ, ਛੇ ਮਹੀਨੇ ਦੇ, ਦੋ ਮਹੀਨੇ ਦੇ ਇਦਾਂ ਜੀ।
ਛੇ ਇਹ ਸਾਰੇ ਜੋ ਇੱਥੇ ਬੱਚੇ ਨੇ ਇਸ ਵੇਲੇ, ਇਹ ਛੇ ਦੇ ਛੇ, ਇਹ ਸਾਰੇ ਮਹੀਨੇ ਡੇਢ ਮਹੀਨੇ ਦੇ ਵਿੱਚ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਇਹ ਤੋਂ ਵੱਡਾ ਨਹੀਂ ਹੈਗਾ।
ਅੱਛਾ ਜੀ, ਆ ਦੇਖ ਲਓ ਜੀ, ਛੋਟੇ ਛੋਟੇ ਬੱਚੇ ਆ ਦੇਖੋ।
ਬਿਲਕੁਲ, ਇਹ ਸਾਰੇ ਇਨੀਸ਼ੀਅਲ ਆਪਣੇ ਕੋਲ, ਜਿਵੇਂ ਕੋਈ ਪੰਦਰਾਂ ਦਿਨ ਪਹਿਲਾਂ ਆਇਆ ਬੱਚਾ, ਕੋਈ ਦਸ ਦਿਨ, ਇੱਦਾਂ ਹੀ ਨੇ ਇਹ।
ਅੱਛਾ ਜੀ, ਦੇਖੋ।
ਹੁਣ ਸਭ ਤੋਂ ਛੋਟਾ ਐਡਮਿਟ ਹੈ ਇਸ ਵੇਲੇ, ਜਿਹੜਾ ਚਾਰ ਦਿਨ ਦਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ।
ਇਹ ਤਾਂ ਖਮਾਣੋ ਵਿਆਹੀ ਹੋਈ ਆ ਜੀ, ਤੇ ਬਾਕੀ ਵੱਡੇ ਹੁਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਬੱਚੇ, ਠੀਕ ਹੋ? ਸਤਿ ਸ਼੍ਰੀ ਅਕਾਲ ਜੀ। ਅੱਛਾ, ਬੱਚੀਆਂ ਨਾਲ ਨਾਲ ਪੜ੍ਹਾਈ ਵੀ ਕਰਦੀਆਂ ਪਈਆਂ, ਠੀਕ ਹੈ ਜੀ।
ਜੀ ਜੀ ਇਹ ਪੇਪਰ ਆ ਗਏ ਵੀਰ ਜੀ ਦਸਵੀਂ ਬਾਰ੍ਹਵੀਂ ਦੇ, ਤਾਂ ਪ੍ਰੈਕਟੀਕਲ ਚੱਲ ਰਹੇ ਨੇ, ਬਾਕੀ ਬੱਚੇ ਸਕੂਲ ਗਏ ਹੋਏ ਨੇ ਇਸ ਵੇਲੇ
ਅੱਛਾ ਜੀ, ਠੀਕ ਹੈ ਜੀ।
ਜੀ। ਇਹ ਮੇਰੀ ਰਿਹਾਇਸ਼ ਹੈ ਜੀ ਇੱਥੇ। ਆਪਣੀਆਂ ਹੌਬੀ ਵੀ ਪੂਰੀ ਕਰਦੇ ਆ, ਕਿਉਂਕਿ ਜੰਗਲ ਜੀ, ਕਿਉਂਕਿ ਇਹਦੇ ਜੰਗਲ ਦੇ ਵਿੱਚ ਜੰਗਲ ਦੇ ਬੱਚੇ ਬਹੁਤ ਨੇ ਜੀ ਅੰਦਰ।
ਠੀਕ ਹੈ ਜੀ, ਸਹੀ ਗੱਲ ਆ, ਬੱਚਿਆਂ ਨੂੰ ਖੇਡਣ ਵਾਸਤੇ ਚਾਹੀਦੀ ਖੁੱਲੀ ਥਾਂ।
ਜਦੋਂ ਆਪਾਂ ਚੱਲਦੇ ਹਾਂ ਤਾਂ ਬੱਚੇ ਖੂਬ ਇੰਜੋਏ ਕਰਦੇ ਆ ਇੱਥੇ ਆ ਕੇ।
ਅੱਛਾ ਜੀ,
ਮਤਲਬ ਜਦੋਂ ਪਹਿਲਾਂ ਇਹਨੂੰ ਡਿਵੈਲਪ ਕੀਤਾ ਤਾਂ ਦਰਖਤ ਹੀ ਸੀ ਇਹ, ਫਿਰ ਇਹ ਲੱਗਦਾ ਸੀ ਕਿ ਇਹਦੇ 'ਚ ਸੁੰਨਾ ਪਾਣਾ, ਫਿਰ ਇਹਦੇ 'ਚ ਹੁਣ ਇਹਦੇ ਪੰਛੀ ਆ ਜਿਹੜੇ ਮੋਰ, ਚਕੋਰ, ਟਰਕੀਆਂ, ਉਹ ਸਭ ਇਹਦੇ ਵਿੱਚ ਆ ਗਈਆਂ ਤੇ ਹੁਣ ਉਹ
ਅੱਛਾ, ਸਵੇਰੇ ਸਵੇਰੇ ਨਾਲੇ ਵਧੀਆ ਲੱਗਦਾ, ਆਵਾਜ਼ ਅੱਛੀ ਲੱਗਦੀ ਸਵੇਰੇ ਸਵੇਰੇ ਚਿੜੀਆਂ ਦੀ ਚੈਂ ਕਰਦੇ ਨਾ।
ਇਹਦੇ 'ਚ ਹੁਣ ਇਹਦੇ 'ਚ ਜਾਨ ਪੈ ਗਈ ਜੀ।
ਸਾਡੇ ਸ਼ਹਿਰਾਂ ਦੇ ਵਿੱਚ ਤਾਂ ਆਵਾਜ਼ ਹੀ ਨਹੀਂ ਹਨਾ, ਗੈਪ ਹੀ ਹੋ ਗਿਆ ਸਿਸਟਮ ਸਾਰਾ ਹੀ।
ਜੀ
ਇਸ ਟਾਈਮ ਆਪਾਂ ਖੜੇ ਆ ਜੀ ਮੁੱਲਾਪੁਰ ਦੇ ਵਿੱਚ। ਇੱਕ ਵਾਰੀ ਆਪਾਂ ਵੀਰਾਂ ਨੂੰ ਫੇਰ ਦੱਸ ਦਈਏ ਜੀ ਆਪਣੀ ਜਿਹੜੀ ਪ੍ਰੋਪਰ ਲੋਕੇਸ਼ਨ ਆ
ਜੀ ਜੀ S G B children's home, Dham Talwandi Khurd, ਨੇੜੇ ਮੁੱਲਾਪੁਰ ਦਾਖਾ ਸਥਿਤ ਹੈ ਜੀ ਇਹ। ਜੀ।
ਜਿੱਥੇ ਬੱਚਿਆਂ ਨੂੰ ਤੇ ਅੱਛਾ, ਕਿੰਨੇ ਤੋਂ ਕਿੰਨੇ ਸਾਲ ਤੱਕ ਤੇ ਕਿੰਨੇ ਤੱਕ ਬੱਚਿਆਂ ਦਾ ਇੱਥੇ?
ਜ਼ੀਰੋ ਤੋਂ ਅਠਾਰਾਂ ਸਾਲ ਤੱਕ ਦੇ ਬੱਚੇ ਆਪਣੇ ਕੋਲ ਆਉਂਦੇ ਨੇ ਤੇ ਉਹਨਾਂ ਦੀ ਪੜ੍ਹਾਈ ਲਿਖਾਈ, ਉਹਨਾਂ ਦੇ ਰਹਿਣ ਦਾ ਸਾਰਾ ਮਤਲਬ ਕੰਪਲੀਟ ਘਰਾਂ ਵਾਂਗੂ ਪ੍ਰਬੰਧ ਨੇ ਸਾਰੇ।
ਅੱਛਾ ਜੀ, ਠੀਕ ਆ ਜੀ,
ਤੇ ਇਹ ਉਹ ਬੱਚੇ ਨੇ ਜਿਹੜੇ ਆਪਾਂ ਨੂੰ ਲਵਾਰਸ ਹਾਲਤ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਮਿਲਦੇ ਨੇ।
ਹਾਂਜੀ,
ਸੱਚ 'ਚ ਰੂਹ ਨੂੰ ਸਕੂਨ ਦੇਣ ਵਾਲੀ ਥਾਂ ਹੈ, ਇੱਥੇ ਦੌੜ ਨਹੀਂ ਕੋਈ ਵੀ, ਮਤਲਬ ਜਿਹੜੇ ਕੰਮ ਕਰਨ ਵਾਲੇ ਆ ਨਾ, ਉਹਨਾਂ ਦੀ ਵੀ ਕੋਈ ਉਹ ਦੌੜ ਨਹੀਂ ਹੈਗੀ ਕਿ ਕੀ ਅਚੀਵ ਕਰਨਾ, ਕਿਸੇ ਨੂੰ ਪਤਾ ਲੱਗੇ ਕਿਸੇ ਨੂੰ ਪਤਾ ਨਾ ਲੱਗੇ।
ਸ਼ਾਂਤੀ ਆ, ਸ਼ਾਂਤੀ ਆ ਇੱਥੇ ਬਿਲਕੁਲ, ਦੇਖੋ ਕਿੰਨਾ ਸ਼ਾਂਤ ਆ। ਅੱਛਾ ਜੀ,
ਬਸ ਇੱਕ ਆ ਕਿ ਬੱਚਿਆਂ ਨੂੰ ਵਧੀਆ ਲਾਈਫ ਦੇਣੀ ਆ, ਜਾਂ ਜੋ ਸੱਚ 'ਚ ਸਾਨੂੰ ਸਾਡੀ ਅੰਤਰਾਤਮਾ ਨੂੰ ਸਕੂਨ ਦੇਵੇ ਚੀਜ਼, ਉਹ ਕਰਨਾ ਜੀ।
ਹੂੰ, ਬਿਲਕੁਲ ਸਹੀ। ਨਾਲੇ ਦੇਖੋ ਨਾ ਸ਼ਾਂਤੀ ਕਿੰਨੀ ਆ ਇੱਥੇ, ਕੋਈ ਆਵਾਜ਼ ਨਹੀਂ ਗੱਡੀਆਂ ਦੀ, ਕਾਰਾਂ ਦੀ, ਬਿਲਕੁਲ ਸ਼ਾਂਤੀ ਆ।
ਜੀ
ਤੇ ਪੰਛੀ ਵਗੈਰਾ ਵੀ ਰੱਖੇ ਹੋਏ ਆ ਫਿਰ ਅੰਦਰ?
ਬਿਲਕੁਲ, ਇਹਦੇ ਵਿੱਚ ਜੰਗਲ ਦੇ ਵਿੱਚ ਜੰਗਲ ਦੇ ਪੰਛੀ ਸਾਰੇ ਨੇ ਵੀਰੇ।
ਅੱਛਾ,
ਉਹ ਚਕੋਰਾਂ ਘੁੰਮਦੀਆਂ ਫਿਰਦੀਆਂ ਨੇ। ਇੱਧਰ ਬੱਤਕਾਂ ਨੂੰ ਇੱਕ ਪੌਂਡ ਬਣਾ ਕੇ ਦਿੱਤਾ ਨਹਾਉਣ ਧੋਣ ਨੂੰ।
ਆ ਲੋ ਜੀ, ਬੱਤਖਾਂ ਵੀ ਰੱਖੀਆਂ ਹੋਈਆਂ ਨੇ। ਹੌਲੀ ਹੌਲੀ ਨਾ ਮਹਾਰਾਜ ਨੇ ਚਾਹਿਆ ਤੇ ਬੱਚਿਆਂ ਵਾਸਤੇ ਚਿੜੀਆ ਘਰ ਬਣ ਜਾਣਾ।
ਇਹਨਾਂ ਚੀਜ਼ਾਂ ਨੂੰ ਬੱਚੇ ਰੀਅਲੀ ਇੰਜੋਏ ਕਰਦੇ ਆ। ਨਹੀਂ ਨਹੀਂ, ਬੱਚੇ ਇਹਨਾਂ ਚੀਜ਼ਾਂ ਨੂੰ ਬਹੁਤ ਇੰਜੋਏ ਕਰਦੇ ਆ ਜੀ।
ਦੇਖ ਕੇ ਖੁਸ਼ ਹੁੰਦੇ ਬੱਚੇ ਹਨਾ।
ਨੇੜਿਓਂ ਇੱਕ ਪਲਾਂਟੇਸ਼ਨ ਆ, ਜਦੋਂ ਇੱਥੇ ਆ ਕੇ ਕੰਮ ਕਰਨਾ, ਮਤਲਬ ਬੱਚਿਆਂ 'ਚ ਇੱਕ ਹੌਬੀ ਕ੍ਰੀਏਟ ਆਪਣੇ ਆਪ ਹੀ ਹੁੰਦੀ ਆ ਕਿ ਕਰਨਾ ਹੱਥੀਂ, ਕਿਉਂਕਿ ਇੱਥੇ ਆ ਕੇ ਹੁਣ ਕੁਛ ਨਾ ਕੁਛ ਤਾਂ ਕਰਨਗੇ ਜੇ ਜੰਗਲ 'ਚ ਆਉਣਗੇ ਨਾਲ ਮੇਰੇ ਜੀ।
ਨਹੀਂ ਨਹੀਂ ਸਹੀ ਹੈ ਜੀ, ਕੁਛ ਨਾ ਕੁਛ ਤਾਂ ਕਰਨਗੇ, ਸਹੀ ਗੱਲ ਆ,
ਹੋਰ ਨਹੀਂ ਤਾਂ ਇਹਨਾਂ ਨੂੰ ਫੀਡ ਦੇਣੀ ਆ ਕੇ ਜਾਂ ਕੁਛ ਕਰਨਾ, ਇਹ ਵੀ ਇੱਕ ਜ਼ਿੰਮੇਵਾਰੀਆਂ ਨੇ।
ਖੇਡਣਗੇ ਇਹਨਾਂ ਨਾਲ। ਨਹੀਂ ਸਹੀ ਹੈ ਜੀ,
ਜਿਵੇਂ ਨਹੀਂ ਹੋਊਗੀ ਤਾਂ ਬੱਚਿਆਂ ਨੂੰ ਪਤਾ ਕਿ ਆਹ ਕੰਮ ਅਸੀਂ ਕਰਨੇ ਆ।
ਕਰਨਾ ਹੈ।
ਜਦੋਂ ਹੁਣੇ ਤੋਂ ਜ਼ਿੰਮੇਵਾਰੀ ਦਾ ਅਹਿਸਾਸ ਹੋ ਗਿਆ, ਜ਼ਿੰਦਗੀ 'ਚ ਮਾਰ ਨਹੀਂ ਖਾਣਗੇ ਬੱਚੇ ਜੀ।
ਨਹੀਂ ਸਹੀ, ਬਿਲਕੁਲ ਸਹੀ, ਬਿਲਕੁਲ ਸਹੀ ਹੈ ਜੀ। ਚੈੱਕ ਕਰੋ,
ਆਪਾਂ ਤਾਂ ਜੰਗਲ ਨੂੰ ਪਾਣੀ ਦੇਣਾ ਹੀ ਸੀ, ਉਹ ਅਸੀਂ ਇਹਦੇ ਵਿੱਚ ਪਾ ਕੇ ਪਾਣੀ ਇਹਦੇ ਤੋਂ ਗਾਹਾਂ ਕੱਢ ਦਿੰਨੇ ਆ।
ਦੇਣਾ ਹੀ ਸੀ,
ਜੇ ਉਹ ਸਿੱਧਾ ਵੀ ਕੱਢਦੇ ਤਾਂ ਵੀ ਨਿਕਲਣਾ ਸੀ।
ਬਿਲਕੁਲ ਸਹੀ। ਹਾਂ
ਹੁਣ ਉਹ ਇਹਨਾਂ ਨੂੰ ਇੱਕ ਚੀਜ਼ ਮਿਲ ਗਈ ਜੀ, ਮਤਲਬ ਇੱਕ ਪੰਥ ਦੋ ਕਾਜ ਹੋ ਗਏ ਸਾਡੇ ਇਹ ਜੀ।
ਨਹੀਂ ਸਹੀ ਗੱਲ ਹੈ ਜੀ, ਬਿਲਕੁਲ ਸਹੀ, ਬਿਲਕੁਲ ਸਹੀ।
ਹੁਣ ਇਹਦੇ ਚੋਂ ਕੁਛ ਪੰਛੀ ਗਿਫਟ ਕੀਤੇ ਆ ਸਾਨੂੰ ਜੀ ਕਿਸੇ ਨੇ।
ਅੱਛਾ ਜੀ,
ਮ ਚਾਰ ਬੱਤਕਾਂ ਉਹਨੇ ਕਿਸੇ ਨੇ ਘਰ 'ਚ ਰੱਖੀਆਂ ਸ਼ੌ ਮਤਲਬ ਪਿੰਜਰੇ 'ਚ, ਫਿਰ ਉਹਨੂੰ ਲੱਗਿਆ ਕਿ ਇੱਥੇ ਛੱਡਣੀਆਂ ਚਾਹੀਦੀਆਂ ਨੇ ਮੈਨੂੰ ਵੀ, ਮੈਂ ਉੱਥੇ ਪਿੰਜਰਾ, ਉਹ ਹੁਣ ਇੱਥੇ ਆ ਗਈਆਂ ਬਸ।
ਅੱਛਾ ਜੀ, ਇੱਥੇ ਜ਼ਿਆਦਾ ਹਨਾ, ਮੈਂ ਉਹੀ ਕਹਿੰਦਾ ਹੌਲੀ ਹੌਲੀ ਨਾ ਬੱਚਿਆਂ ਦਾ ਬਿਲਕੁਲ ਐਨ ਇੰਜੋਇਮੈਂਟ ਵਾਲੀ ਬਣ ਜਾਣੀ ਲੋਕੇਸ਼ਨ ਪ੍ਰੋਪਰ।
ਚਾਹੇ ਉਹਨਾਂ ਨੇ ਦਾਣਾ ਪਾਣੀ ਇੱਥੇ ਆ ਕੇ ਚੁਗਣਾ ਸੀ ਜੀ।
ਇੱਥੇ ਪੰਛੀ ਸਾਰੇ ਲੱਗ ਨਾਲੇ ਦੇਖ ਕੇ ਬੱਚੇ ਖੁਸ਼ ਹੋਣਗੇ।
ਜੀ
ਆ ਲਓ ਜੀ, ਚੈੱਕ ਕਰੋ ਜੀ।
ਜੀ ਆ ਲਓ ਜੀ, ਲਓ ਜੀ ਬੱਚੇ ਤੁਸੀਂ ਆ ਵੀ ਗਏ, ਆਪਾਂ ਤਾਂ ਅੰਦਰ ਜਾਣਾ ਹੀ ਨਹੀਂ ਅਜੇ। ਲਓ ਜੀ
ਇਹ ਜਾਂਦੇ ਨਾ ਜਦੋਂ ਗੁਰਦੁਆਰਾ ਸਾਹਿਬ ਫਲਾਈ ਸਾਹਿਬ, ਉਹਦੇ ਬੈਕ ਸਾਈਡ ਤੇ ਬੱਤਕਾਂ,
ਜੈਰੀ, ਉਹ ਜੈਰੀ ਤੁਸੀਂ ਕਿੱਥੇ ਫਿਰਦੇ ਹੋ?
ਇਹਨਾਂ ਦੀ ਵੀ ਸੇਵਾ ਤੁਹਾਡੇ ਖਾਤੇ ਚੜ ਗਈ।
ਇਹ ਕਿ ਦੇਖੋ ਆਈਆਂ ਕਿਤੇ ਲਿਆਇਆ ਕੋਈ ਕਿਸੇ ਚਾਅ ਨਾਲ, ਪਰ ਇਹਨਾਂ ਨੇ ਦਾਣਾ ਪਾਣੀ ਇੱਥੇ ਆ ਕੇ ਚੁਗਣਾ ਸੀ, ਚੁਗ ਰਹੀਆਂ ਨੇ ਜੀ।
ਦੇਖ ਲਓ, ਇੱਥੇ ਦਾ ਛਕਣਾ ਸੀਗਾ, ਇੱਥੇ ਦਾ ਛਕਣਾ ਸੀ, ਸਹੀ ਗੱਲ ਆ।
ਜੀ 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 ਸਭ ਲੈਣ ਦੇਣ ਦੇ ਸੰਬੰਧ ਆ।
ਇਹਦੇ ਅੰਦਰ ਫਿਰ ਕੀ, ਇਹਦੇ ਅੰਦਰ ਵੀ ਬੱਤਕਾਂ ਦਾ ਜਾਂ ਇਹਦੇ ਅੰਦਰ ਹੋਰ ਕੁਛ ਆ?
ਕਿਹਦੇ ਵਿੱਚ? ਕਿਤਨੇ ਜੀ? ਨਹੀਂ ਨਾ, ਇਹ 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 ਜਿਵੇਂ ਹੁਣ ਸ਼ਾਮ ਨੂੰ ਆ, ਇਹਨਾਂ ਨੂੰ ਕਹਿਣਾ ਨਹੀਂ ਪੈਣਾ ਜੀ, ਇਹਨਾਂ ਨੇ ਆਪਦਾ ਬਚਾਅ ਆਪੇ ਹੀ ਕਰ ਲੈਣਾ।
ਆ ਜਿਹੜਾ ਬਣਾਇਆ। ਅੱਛਾ, ਇਹਨਾਂ ਨੇ ਅੰਦਰ ਚੱਲ ਜਾਣਾ। ਅੱਛਾ, ਇਹਨਾਂ ਨੇ ਅੰਦਰ ਚੱਲ ਜਾਣਾ ਹੌਲੀ, ਹੈ ਨਾ।
ਹੋਰ ਜੀ ਹੋਰ
ਇਹਦੇ ਇਹਦੇ ਵਿੱਚ ਤੁਸੀਂ ਪ੍ਰੋਪਰ ਸਾਡੀ ਕੀਤੀ ਹੋਈ ਹੈ ਵੀ ਠੰਡੀ ਹਵਾ ਨਾ ਕਿਸੇ ਪਾਸੇ ਜਾਵੇ, ਜਿੱਦਾਂ ਠੰਡ ਆ ਗਈ ਨਾ।
ਬਿਲਕੁਲ ਬਿਲਕੁਲ, ਕਿਉਂਕਿ ਹੁਣ ਜੇ ਇਹ ਚੀਜ਼ ਆ ਗਈ ਕੋਲੇ ਤਾਂ ਉਹਨੂੰ ਤਾਂ ਸੰਭਾਲਣਾ ਚਾਹੀਦਾ ਜੀ।
ਇੱਧਰ ਕਬੂਤਰ ਰੱਖਿਆ ਜੀ ਜਾਂ ਕੀ ਹੈ ਜੀ ਇਹ?
ਨਾ ਇਹ ਬਟੇਰ ਨੇ ਵੀਰੇ,
ਅੱਛਾ ਜੀ, ਬਟੇਰ ਦਾ ਮੈਨੂੰ ਵੀ ਨਹੀਂ ਪਤਾ ਹੁਣ ਕੀ ਹੁੰਦਾ ਬਟੇਰ, ਹੁੰਦਾ ਕੀ ਆ।
ਇਹ ਯੂਨੀਵਰਸਿਟੀ ਵਾਲਿਆਂ ਨੇ ਦਿੱਤੇ ਆ। ਹਾਂ, ਇਹ ਯੂਨੀਵਰਸਿਟੀ ਵਾਲਿਆਂ ਨੇ ਗਿਫਟ ਕੀਤੇ ਸੀਗੇ ਤੇ ਹੁਣ ਇਹਨਾਂ ਦੀ ਮੈਨੂੰ ਉਵੇਂ ਪਤਾ ਨਹੀਂ ਵੀ ਕੀ ਹੋਊਗਾ, ਤੇ ਵੱਡੇ ਹੋ ਰਹੇ ਨੇ ਸਹੀ।
ਅੱਛਾ ਜੀ, ਨਹੀਂ
ਉਵੇਂ ਉਹਨਾਂ ਨੇ ਕੜਕਨਾਥ ਦੇ ਤੇ ਕੁਛ, ਜਦੋਂ ਪਤਾ ਵੀ ਆਪਾਂ ਜੰਗਲ ਡਿਵੈਲਪ ਕੀਤਾ ਤਾਂ ਉਹ ਵੀ ਇੱਥੇ ਖੇਡਦੇ ਹੀ ਬਸ ਵੱਡੇ ਹੋ ਗਏ ਜੀ।
ਅੱਛਾ ਜੀ,
ਆ ਇਹ ਸਾਨੂੰ ਗਿਫਟ 'ਚ ਮਿਲੇ ਹੋਏ ਨੇ, ਮਤਲਬ ਕੋਈ ਚੀਜ਼ ਆਪਾਂ ਲੈ ਕੇ ਨਹੀਂ ਸੀ ਆਏ।
ਠੀਕ ਹੈ ਜੀ। ਮੁੱਲਾਪੁਰ ਦੇ ਵਿੱਚ ਖੜੇ ਆ ਜੀ ਆਪਾਂ ਪ੍ਰੋਪਰ। ਫੇਰ ਇੱਕ ਵਾਰੀ ਵੀਰਾਂ ਨੂੰ ਲੋਕੇਸ਼ਨ ਦੱਸ ਦਈਏ।
ਜੀ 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 S G B children's home, ਧਾਮ ਤਲਵੰਡੀ ਖੁਰਦ, ਨੇੜੇ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ।
ਕਦੇ ਵੀ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਕੰਟੈਕਟ ਨੰਬਰ ਵੀ ਮੈਂ ਦੱਸ ਦਿੰਨੀ ਆ, ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਚੁਰਾਸੀ ਅਠਾਸੀ।
ਤੋ ਨੀਚੇ ਨੰਬਰ ਆ ਰਿਹਾ ਜੀ ਭੈਣ ਹੋਣਾ ਦਾ, ਕੰਟੈਕਟ ਕਰ ਸਕਦੇ ਹੋ ਜੇ ਤੁਹਾਨੂੰ ਵੀ ਕੋਈ ਬੱਚਾ ਰੇਲਵੇ ਟਰੈਕ ਤੇ ਜਾਂ ਕਿਸੇ ਵੀ ਕੂੜੇ ਵਿੱਚ ਜਾਂ ਕਿਸੇ ਵੀ ਥਾਂ ਤੇ ਤੁਹਾਨੂੰ ਬੱਚਾ ਮਿਲਦਾ ਤੇ ਸਾਡਾ ਨੰਬਰ ਨੀਚੇ ਆ ਰਿਹਾ ਭੈਣ ਹੋਣਾ ਦਾ, ਕੰਟੈਕਟ ਕਰ ਸਕਦੇ ਹੋ ਤੇ ਉਹ ਬੱਚੇ ਨੂੰ ਆਪਾਂ ਸਹੀ ਥਾਂ ਤੇ ਲੈ ਕੇ ਜਾਈਏ, ਕਿਉਂਕਿ ਬੱਚੇ ਸੁੱਟਣ ਵਾਲੀ ਜਗ੍ਹਾ ਜੇ ਤੁਸੀਂ ਬੱਚੇ ਨੂੰ ਇਸ ਥਾਂ ਤੇ ਲੈ ਕੇ ਆਉਂਗੇ ਤਾਂ ਤੁਸੀਂ ਵੀ ਸੁਖੀ ਰਹੋਗੇ ਤੇ ਉਹ ਆਉਣ ਜਿਹੜਾ ਬੱਚਾ ਜਿਹਨੇ ਆਉਣਾ ਉਹ ਵੀ ਆਪਣੀ ਜ਼ਿੰਦਗੀ ਨੁਕਸਾਨ ਨਹੀਂ ਹੋਊਗਾ, ਕਿਉਂਕਿ ਠੰਡ ਹੋਵੇ ਭਾਵੇਂ ਗਰਮੀ ਹੋਵੇ ਬੱਚੇ ਨੂੰ ਪ੍ਰੋਬਲਮ ਆਉਂਦੀ ਹੋਈ ਆ ਜੀ।
ਜੀ। ਜੀ। ਜੀ। ਜੀ। ਉਹਦਾ ਨੁਕਸਾਨ ਨਹੀਂ ਹੋਏਗਾ। ਜੀ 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 ਜੀ
ਕਿਉਂ ਜੀ? ਤੋ ਫੇਰ ਤੋਂ ਦੁਬਾਰਾ ਧੰਨਵਾਦ ਕਰਦੇ ਹਾਂ ਭੈਣ ਹੋਣਾ ਦਾ, ਜਸਵੀਰ ਕੌਰ ਜੀ ਦਾ, ਤੇ ਇੱਦਾਂ ਹੀ ਜਿਹੜੀ ਸੇਵਾ ਆ।
ਜੀ।
ਅੱਛਾ, ਕਿੰਨੀ ਦੇਰ ਹੋ ਗਈ ਆਪਣੇ ਇਸ ਆਸ਼ਰਮ ਨੂੰ?
ਦੋ ਹਜ਼ਾਰ ਤਿੰਨ ਦੇ ਵਿੱਚ ਸ਼ੁਰੂ ਕੀਤਾ ਸੀ ਜੀ ਇਹਨੂੰ, ਤੇ ਹੁਣ ਬੱਚਿਆਂ ਦੇ ਕੰਮ ਦੇ ਨਾਲ ਨਾਲ ਐਸਜੀਬੀ ਰੱਬੀ ਰੂਹਾਂ ਦਾ ਘਰ ਵੀ ਵਿਕਸਿਤ ਹੋ ਗਿਆ, ਜਿਹਦੇ ਵਿੱਚ ਅਠਾਰਾਂ ਸਾਲ ਤੋਂ ਵੱਡੀ ਉਮਰ ਦੀ ਕੋਈ ਵੀ ਭੈਣ ਲਵਾਰਸ ਹਾਲਤ ਦੇ ਵਿੱਚ ਮਿਲਦੀ ਆ ਤਾਂ ਉਹਦੇ ਲਈ ਉੱਥੇ ਥਾਂ ਹੈਗੀ ਆ, ਤੇ ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰਕੇ ਕੋਈ ਵੀ ਭੈਣ ਆਪਣੀ ਰੋਲਣ ਨਾ ਦੇਈਏ, ਸਵਾਏ ਰੋਡ ਸਾਈਡ ਤੇ ਉਹਨਾਂ ਨਾਲ ਕੁਝ ਗਲਤ ਹੋਵੇ, ਉਹ ਹੋਣ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਸ਼ੈਲਟਰ ਦੇਈਏ।
ਅੱਛਾ ਜੀ, ਦੋ ਹਜ਼ਾਰ। ਅੱਛਾ ਜੀ, ਬਿਲਕੁਲ ਸਹੀ,
ਜੇ ਬਹੁਤ ਕੁਝ ਨਹੀਂ ਕਰ ਸਕਦੇ, ਰਹਿਣ ਲਈ ਥਾਂ ਤੇ ਭੋਜਨ, ਦੋ ਚੀਜ਼ਾਂ ਤਾਂ ਕਿਤੇ ਨਹੀਂ ਗਈਆਂ ਆਪਣੀ ਪੰਜਾਬ ਦੀ ਧਰਤੀ ਤੇ, ਕਿਉਂਕਿ ਇਹ ਦੋ ਚੀਜ਼ਾਂ ਜਿਹੜੀ ਇਨੀਸ਼ੀਅਲ ਸਾਡੀਆਂ ਲੋੜਾਂ ਨੇ ਉਹ ਪੂਰੀਆਂ ਹੋਣਗੀਆਂ ਜੀ।
ਕਿਆ ਬਾਤ ਹੈ ਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ।